ਹਰ ਅੰਮ੍ਰਿਤ ਬੂੰਦ ਸੁਹਾਵਣੀ, ਇਹ ਇਦਾਂ ਦੀਆਂ ਬੂੰਦਾਂ ਜਿਹੜੀਆਂ ਸੁਹਾਵਣੀਆਂ ਹੀ ਬੜੀਆਂ। ਸਾਉਣ ਦੇ ਮਹੀਨੇ 'ਚ ਬੂੰਦਾਬਾਂਦੀ ਹੁੰਦੀ ਹੈ ਨਾ, ਨਿੱਕੀ ਨਿੱਕੀ ਕਣੀ ਦਾ ਮੀਂਹ ਜਦੋਂ ਪੈਂਦਾ ਤੇ ਆਪਾਂ ਕਹਿੰਦੇ ਬੜਾ ਸੁਹਾਵਣਾ ਮੌਸਮ ਹੈ। ਬਹੁਤ ਤੇਜ਼ ਮੌੜੇ ਧਾਰ ਮੀਂਹ ਪੈਂਦਾ ਹੋਵੇ, ਉਹਨੂੰ ਅਸੀਂ ਸੁਹਾਵਣਾ ਨਹੀਂ ਆਖਦੇ। ਝੜੀ ਲੱਗੀ ਹੋਵੇ, ਨਿੱਕਾ ਨਿੱਕਾ ਮੀਂਹ ਪੈਂਦਾ ਹੋਵੇ, ਬੱਦਲਵਾਈ ਹੋਵੇ ਤੇ ਕਹਿੰਦੇ ਅੱਜ ਮੌਸਮ ਕਿੰਨਾ ਵਧੀਆ। ਸਾਹਿਬ ਸਮਝਾ ਰਹੇ ਨੇ, ਜਿੱਥੇ ਸਾਉਣ ਦੇ ਮਹੀਨੇ ਦਾ ਮੌਸਮ ਵਧੀਆ ਬਣਨਾ ਹੈ, ਮੇਰੇ ਕੋਲ ਆ ਕੇ ਬਹਿਣ ਵਾਲਿਆ, ਆ ਤੇਰੇ ਮਨ ਦਾ ਮੌਸਮ ਵੀ ਵਧੀਆ ਬਣਾਵਾਂ। ਸਾਉਣ ਦਾ ਮੌਸਮ ਇਦਾਂ ਦਾ ਹੋਵੇ ਤੇ ਆਪਾਂ ਘਰਾਂ 'ਚ ਕਹਿੰਦੇ ਪੂੜੇ ਪਕਾਓ ਵੀ ਅੱਜ ਪੂੜੇ ਕੱਢੋ। ਮੀਂਹ ਪੈਂਦਾ ਹੋਵੇ, ਮੌਸਮ ਸੁਹਾਵਣਾ ਹੋਵੇ ਤੇ ਲੋਕ ਆਖ ਦਿੰਦੇ ਅੱਜ ਪਕੌੜੇ ਕੱਢ ਲਓ। ਤੇ ਜੇ ਕੋਈ ਅੱਗੇ ਦਾ ਕਿਰਦਾਰ ਵਾਲਾ ਆਇਆ ਤੇ ਉਹਨੇ ਇੱਧਰ ਉੱਧਰ ਫੋਨ ਕਰਨੇ ਵੀ ਆ ਜਾਓ ਸ਼ਾਮ ਨੂੰ ਬਹਿੰਦੇ ਆ, ਪੈਗ ਸ਼ੈਗ ਲਾਉਂਦੇ ਆ, ਉਹਨਾਂ ਨੇ ਇਦਾਂ ਦੀ ਸਲਾਹ ਕਰਨੀ। ਸਾਹਿਬ ਇੱਥੇ ਰੱਬ ਦੇ ਪਿਆਰਿਆਂ ਦੀ ਗੱਲ ਕਰ ਰਹੇ ਨੇ, ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਸੁਹਾਵਣੇ ਮੌਸਮ ਅੰਦਰ ਇੰਜ ਲੱਗਦਾ ਵੀ ਅੱਜ ਮੈਂ ਬਾਣੀ ਹੋਰ ਨਾ ਪੜ੍ਹ ਲਾਂ, ਅੱਜ ਮੈਂ ਪੰਜ ਕੀਤੀਆਂ, ਅੱਜ ਮੈਂ ਕੋਈ ਛੇਵੀਂ ਬਾਣੀ ਨਾ ਪੜ੍ਹ ਲਾਂ। ਉਹਨੂੰ ਲੱਗਦਾ ਅੱਜ ਮੌਸਮ ਸੁਹਾਵਣਾ ਹੈ, ਅੱਜ ਮੈਂ ਪੋਥੀ ਸਾਹਿਬ ਖੋਲ ਕੇ ਪੰਜ ਗ੍ਰੰਥੀ ਤੋਂ, ਬਾਈ ਵਾਰਾਂ ਤੋਂ, ਸਹਿਜ ਪਾਠ ਤੋਂ, ਕਿਤੇ ਮੈਂ ਸਹਿਜ ਪਾਠ ਵਾਲੀ ਪੋਥੀ ਤੋਂ ਸਹਿਜ ਪਾਠ ਨਾ ਕਰ ਲਵਾਂ। ਉਹਨਾਂ ਨੂੰ ਇਸ ਚੀਜ਼ ਦਾ ਲਾਹਾ ਹੈ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਉਹਨਾਂ ਨੂੰ ਇੰਜ ਲੱਗਦਾ ਅੱਜ ਮੀਂਹ ਕਰਕੇ ਕੰਮ ਕੋਈ ਨਹੀਂ ਹੋਣਾ, ਅੱਜ ਖੇਤੀ ਰੁਕ ਗਈ ਹੈ। ਉਹਨਾਂ ਨੂੰ ਇੰਜ ਲੱਗਦਾ ਅੱਜ ਦੂਰ ਨੇੜੇ ਵੀ ਨਹੀਂ ਜਾਇਆ ਜਾਣਾ। ਉਹਨਾਂ ਨੂੰ ਇੰਜ ਲੱਗਦਾ ਕਿ ਗਰਮੀ ਨੇ ਵੀ ਉਕਸਾਹਟ ਨਹੀਂ ਪੈਦਾ ਕਰਨੀ ਵੀ ਮੈਂ ਭੱਜ ਜਾਵਾਂ ਕਿਸੇ ਬੰਨੇ ਨੂੰ। ਤੇ ਕਿਉਂ ਨਾ ਮਿਲ ਸਾਧੂ ਪੀਵਣ ਹਾਰ, ਰੱਬ ਦੇ ਪਿਆਰਿਆਂ ਨਾਲ ਬਹਿ ਕੇ ਦੁਨੀਆ ਪੈਂਦੀਆਂ ਹੋਈਆਂ ਕਣੀਆਂ ਨੂੰ ਸੁਹਾਵਣਾ ਕਹਿ ਰਹੀ ਹੈ, ਮੈਂ ਰੱਬ ਦੇ ਨਾਮ ਦੀਆਂ ਕਣੀਆਂ ਨੂੰ ਸੁਹਾਵਣਾ ਬਣਾ ਕੇ ਅੰਦਰ ਵਸਾ ਲਵਾਂ। ਬਾਹਰ ਦਾ ਮੌਸਮ ਸਹੀ ਹੋਇਆ ਹੈ, ਖੁਸ਼ਗਵਾਰ ਹੋਇਆ ਹੈ, ਕੋਈ ਖਾ ਕੇ ਅੰਦਰੋਂ ਖੁਸ਼ਗਵਾਰ ਹੋਣਾ ਚਾਹੁੰਦਾ, ਕੋਈ ਪੀ ਕੇ, ਕੋਈ ਡੱਬ ਕੇ ਆਪਣੇ ਆਪ ਨੂੰ ਖੁਸ਼ਗਵਾਰ ਕਰਨਾ ਚਾਹੁੰਦਾ। ਮੈਂ ਰੱਬ ਦੇ ਨਾਮ ਨੂੰ ਲੈ ਕੇ ਆਪਣੇ ਆਪ ਨੂੰ ਖੁਸ਼ਗਵਾਰ ਕਰ ਲਵਾਂ, ਭਾਗਾਂ ਵਾਲਾ ਬਣਾ ਲਵਾਂ। ਉਹ ਬਾਣੀ ਵੱਧ ਪੜੂਗਾ, ਚੌਕੜਾ ਵੱਧ ਲਾਊਗਾ, ਨਿਤਨੇਮ ਵੱਧ ਕਰੂਗਾ, ਕੋਈ ਭਲੇ ਦਾ ਕਾਰਜ ਕਰੂਗਾ, ਕੋਈ ਗੁਰਬਾਣੀ ਨੂੰ ਵਿਚਾਰਨ ਦਾ ਕੰਮ ਕਰੂਗਾ, ਕਿਉਂਕਿ ਸਾਹਿਬ ਫਰਮਾ ਰਹੇ ਨੇ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ।